ਸਾਰਿਆਂ ਵੱਲੋਂ ਗੁਰੂ ਸਾਹਿਬ ਦਾ ਆਸ਼ੀਰਵਾਦ ਲੈਣ ਲਈ, ਓਟ ਆਸਰਾ ਲੈਣ ਲਈ ਅੱਜ ਇਹ ਪ੍ਰੋਗਰਾਮ ਉਲੀਕਿਆ ਗਿਆ। ਗੁਰੂ ਸਾਹਿਬ ਨੇ ਕਿਰਪਾ ਕੀਤੀ, ਸੁਖਮਨੀ ਸਾਹਿਬ ਦੇ ਜਾਪ ਕਰਵਾਏ ਗਏ ਨੇ, ਅਰਦਾਸਾਂ ਹੋਈਆਂ ਨੇ, ਸੰਗਤ ਰੂਪੀ ਅਰਦਾਸ ਕਰੀ ਹੈ, ਗੁਰੂ ਸਾਹਿਬ ਕਿਰਪਾ ਕਰਨ। ਸਾਡੇ ਜਿੰਨੇ ਵੀ ਵੱਖ-ਵੱਖ ਬਲਾਕ ਸੰਮਤੀ ਜ਼ੋਨਾਂ ਤੋਂ ਉਮੀਦਵਾਰ ਨੇ, ਉਹਨਾਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ ਤੇ ਜੋ ਚੋਣਾਂ ਨੇ ਇਹਨਾਂ ਦੇ ਵਿੱਚ ਫਤਿਹ ਬਖਸ਼ਣ। ਅੱਜ ਜੋ ਪੰਜਾਬ ਦੇ ਵਿੱਚ ਹਾਲਾਤ ਬਣ ਚੁੱਕੇ ਨੇ, ਜੋ ਮੌਜੂਦਾ ਸਰਕਾਰ ਨੇ ਇੱਕ ਕਹਿ ਲਈਏ ਵੀ ਆਤੰਕ ਮਚਾਇਆ ਹੋਇਆ ਹੈ, ਕੋਈ ਪੰਜਾਬ ਦੀ ਡਿਵੈਲਪਮੈਂਟ ਦੀ ਗੱਲ ਨਹੀਂ, ਕੋਈ ਵਿਕਾਸ ਦੀ ਗੱਲ ਨਹੀਂ, ਕੋਈ ਭਾਈਚਾਰਕ ਸਾਂਝ ਦੀ ਗੱਲ ਨਹੀਂ, ਸਿਰਫ ਧੱਕੇਸ਼ਾਹੀ ਤੇ ਉਤਰੇ ਹੋਈ ਹੈ। ਤੁਸੀਂ ਵਧਾਈ ਦੇ ਪਾਤਰ ਹੋ, ਜਿੰਨੇ ਵੀ ਅੱਜ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਡਟ ਕੇ ਮੈਦਾਨ ਦੇ ਵਿੱਚ ਆਏ ਨੇ। ਇਸ ਸਰਕਾਰ ਦੇ ਨੀਤੀਆਂ ਦੇ ਖਿਲਾਫ ਲੜਨ ਲਈ, ਸ਼੍ਰੋਮਣੀ ਅਕਾਲੀ ਦਲ ਨੂੰ ਪਿੰਡ-ਪਿੰਡ, ਘਰ-ਘਰ ਤੱਕ ਮਜ਼ਬੂਤ ਕਰਨ ਲਈ ਆਪਾਂ ਨੇ ਇਹ ਇਲੈਕਸ਼ਨ ਇਕੱਠੇ ਹੋ ਕੇ ਲੜਨੀ ਆ। ਸਮੁੱਚੀ ਲੀਡਰਸ਼ਿਪ ਬੈਠੀ ਆ, ਸਰਦਾਰ ਚਰਨਜੀਤ ਸਿੰਘ ਕਾਲੇਵਾਲ ਜੀ, ਸਾਡੇ ਐਸਸੀ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਸਰਦਾਰ ਦਿਲਬਾਗ ਸਿੰਘ ਮੀਆਂਪੁਰ ਜੀ, ਮੇਰੇ ਸਤਿਕਾਰਯੋਗ ਸ਼ਾਮ ਲਾਲ ਮਾਜਰੀਆਂ ਜੀ, ਅਸੀਂ ਸਾਰੇ ਸਮੁੱਚੀ ਟੀਮ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਜਿੱਥੇ ਵੀ ਕਿਤੇ ਕੋਈ ਸਰਕਾਰ ਵੱਲੋਂ ਥੋੜ੍ਹੀ ਬਹੁਤ ਵੀ ਕਿਤੇ ਕੋਈ ਜ਼ੋਰ ਜ਼ਬਰਦਸਤੀ ਕਰੀ ਜਾਂਦੀ ਹੈ, ਅਸੀਂ ਡਟ ਕੇ ਸਮੁੱਚੀ ਲੀਡਰਸ਼ਿਪ ਤੁਹਾਡੇ ਨਾਲ ਖੜਾਂਗੇ, ਤੁਹਾਡੀ ਲੜਾਈ ਅੱਗੇ ਹੋ ਕੇ ਲੜਾਂਗੇ। ਤੁਸੀਂ ਅੱਜ ਤੋਂ ਹੀ ਚੋਣ ਮੁਹਿੰਮ ਸ਼ੁਰੂ ਕਰ ਦੇਣੀ ਹੈ। ਅਲੱਗ-ਅਲੱਗ ਪਿੰਡਾਂ ਦੇ ਵਿੱਚ ਆਪਾਂ ਨੇ ਘਰ ਘਰ ਤੱਕ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਪਹੁੰਚਾਉਣੀ ਆ ਤੇ ਜੋ ਸਰਕਾਰ ਨੇ 2022 ਦੇ ਵਿੱਚ ਲੋਕਾਂ ਨਾਲ ਵਾਅਦੇ ਕਰੇ ਸੀ, ਗੱਲਾਂ ਕਰੀਆਂ ਸੀ, ਜੋ ਉਹਨਾਂ ਨੇ ਕੰਮ ਕਰਨ ਦੇ ਲਈ ਕਹਿ ਕੇ ਸਰਕਾਰ ਚ ਆਏ ਸੀਗੇ, ਅੱਜ ਇਹਨਾਂ ਦਾ ਜਿਹੜਾ ਝੂਠ ਆ ਲੋਕਾਂ 'ਚ ਜਾ ਕੇ ਆਪਾਂ ਨੇ ਇਹ ਨੰਗਾ ਕਰਨਾ ਵੀ ਇਹਨਾਂ ਨੇ ਕੀ ਕਿਹਾ ਸੀ ਤੇ ਕੀ ਕਰਿਆ। ਮੈਂ ਸਾਰਿਆਂ ਦਾ ਇੱਥੇ ਪਹੁੰਚਣ ਤੇ ਧੰਨਵਾਦ ਵੀ ਕਰਦਾ ਤੇ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਵੀ ਕਰਦਾ ਕਿ ਸਾਰੀ ਸਾਡੀ ਸਮੁੱਚੀ ਟੀਮ ਨੂੰ ਬਲ, ਬੁੱਧੀ, ਸਮਰੱਥਾ, ਸਮੱਤ ਬਖਸ਼ੇ ਕਿ ਅਸੀਂ ਲੜਾਈ ਲੜ ਕੇ ਸ਼੍ਰੋਮਣੀ ਅਕਾਲੀ ਦਲ ਦਾ ਕਿਲ੍ਹਾ ਫਤਿਹ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਧੰਨਵਾਦ ਖੇੜਾ ਸਾਹਿਬ। ਜਿਹੜੀ ਫਤਿਹ ਦੀ ਗੱਲ ਹੈ, ਉਹ ਗੁਰੂ ਸਾਹਿਬ ਨੇ ਆਪੇ ਆਪਣੇ ਹੁਕਮਨਾਮੇ ਦੇ ਵਿੱਚ, ਆਦੇਸ਼ ਦੇ ਵਿੱਚ ਸਾਨੂੰ ਸਮਝਾਤੀ ਕਿ ਤੁਮ ਦਾਤੇ ਠਾਕੁਰ ਪ੍ਰਤਪਾਲਕ ਨਾਇਕ ਖਸਮ ਹਮਾਰੇ, ਨਿਮਖ ਨਿਮਖ ਤੁਮ ਹੀ ਪ੍ਰਤਪਾਲੋ, ਅੰਬਾਰਕ ਤੁਮਰੀ ਧਾਰੇ।
ਸੋ ਅੱਜ ਸਾਡੀ ਅਰਦਾਸ ਬੇਨਤੀ ਪ੍ਰਵਾਨ ਹੋਈ ਹੈ। ਜਿਵੇਂ ਕਿਸੇ ਸ਼ਾਇਰ ਨੇ ਵੀ ਲਿਖਿਆ, ਕਹਿੰਦਾ, "जिंदा हो तो जिंदा नज़र आना ज़रूरी है, जिंदा हो तो जिंदा नज़र आना ज़रूरी है, असूलों पे आँच आए तो टकराना ज़रूरी है।" ਸੋ ਅੱਜ ਸਮੇਂ ਦੀ ਲੋੜ ਹੈ ਕਿ ਆਪਾਂ ਇਸ ਨਾਦਰਸ਼ਾਹੀ ਸਰਕਾਰ ਦਾ ਕਿਲ੍ਹਾ ਢਾਉਣ ਦੇ ਲਈ ਆਪਾਂ ਆਪਸ ਦੇ ਵਿੱਚ ਲਾਮਬੰਦੀ ਕਰਕੇ ਆਪਣੇ ਮਿਸ਼ਨ ਨੂੰ ਸਫਲ ਕਰਨ ਵਾਸਤੇ ਸਾਰੇ ਜਿਹੜੀ ਇਹ ਫੈਸਲਾ ਕੁੰਨ ਲੜਾਈ ਲੜੀਏ ਔਰ ਇਹਦੇ ਵਿੱਚ ਜਿਹੜੀ ਜਿੱਤ ਹੈ, ਉਹ ਮੈਂ ਤੁਹਾਨੂੰ ਗੁਰੂ ਮਹਾਰਾਜ ਦੀ ਹਾਜ਼ਰੀ ਦੇ ਵਿੱਚ ਕਹਿਣਾ ਕਿ ਜਿੱਤ ਯਕੀਨੀ ਹੈ। ਸੋ ਤੁਹਾਡੀਆਂ ਸਾਰੀਆਂ ਸੰਗਤਾਂ ਦਾ ਜਿਹੜਾ ਧੰਨਵਾਦ ਕਰਨ ਦੇ ਲਈ ਚੌਧਰੀ ਸ਼ਾਮ ਲਾਲ ਜੀ ਕਰਨਗੇ। ਤੋ ਮੈਂ ਸਾਰਿਆਂ ਨੂੰ ਤੁਹਾਨੂੰ ਇਸ ਗੱਲ ਦੀ ਜਾਣਕਾਰੀ ਦੇ ਦਿਆਂ, ਸਾਡੇ ਮਹਾਰਾਜ ਦੀ ਸੇਵਾ ਨਿਭਾਈ ਹੈ, ਉਹਨਾਂ ਬਾਬਿਆਂ ਦਾ ਸਨਮਾਨ, ਉਸ ਤੋਂ ਬਾਅਦ ਜਿੰਨੇ ਸਾਡੇ ਕੈਂਡੀਡੇਟਸ ਨੇ, ਬੀਬੀਆਂ ਵੀ ਨੇ ਉਹਦੇ ਵਿੱਚ ਤੇ ਸਾਡੇ ਭਰਾ ਵੀ ਨੇ, ਉਹਨਾਂ ਸਾਰੇ ਕੈਂਡੀਡੇਟਸ ਦਾ, ਉਮੀਦਵਾਰਾਂ ਦਾ ਜਿਹੜਾ ਮਾਨ ਸਨਮਾਨ ਵੀ ਇਹ ਇੱਥੇ ਕੀਤਾ ਜਾਣਾ। ਪਹਿਲਾਂ ਸਾਡੇ ਬਾਬਿਆਂ ਨੂੰ ਜਿਹੜੇ ਸਾਡਾ ਨੇ ਸੇਵਾ ਨਿਭਾਈ ਹੈ ਗੁਰੂ ਸਾਹਿਬ ਦੀ, ਉਹਨਾਂ ਦਾ ਸਨਮਾਨ ਕੀਤਾ ਜਾਣਾ। ਸੋ ਮੈਂ ਬੇਨਤੀ ਕਰਾਂ ਕਿ ਧੰਨਵਾਦ ਕਰਨ ਦੇ ਲਈ ਸ਼ਾਮ ਲਾਲ ਮਾਜਰੇ ਜੀ ਤੁਹਾਡੇ ਮੁਖਾਤਬ ਹੋਣ। ਚੌਧਰੀ ਸ਼ਾਮ ਲਾਲ। ਠੀਕ ਹੈ।
ਗੁਰੂ ਮਹਾਰਾਜ ਦੀ ਹਜ਼ੂਰੀ 'ਚ ਬੈਠੀ ਸਾਰੀ ਸਤਸੰਗਤ, ਪਹਿਲੇ ਤਾਂ ਮੈਂ ਆਪਣੇ ਤਹਿ ਦਿਲੋਂ ਤੁਹਾਡਾ ਧੰਨਵਾਦ ਕਰਦਾ, ਤੁਸੀਂ ਸਾਰਿਆਂ ਨੇ ਕੀਮਤੀ ਸਮਾਂ ਛੱਡ ਕੇ ਆ ਕੇ ਸਾਡੀ ਇਸ ਸਾਂਝ ਦੇ ਵਿੱਚ ਸਾਰਿਆਂ ਨੇ ਹਿੱਸਾ ਪਾਇਆ। ਤੇ ਹੁਣ ਅੱਜ ਆਪਾਂ ਨੂੰ ਇਹ ਪਤਾ ਹੀ ਹੈ, ਜਿਹੜੇ ਕਿ ਅਸੀਂ ਆਪਣੇ ਵਿਧਾਨ ਸਭਾ ਹਲਕਾ ਖਰੜ ਤੋਂ ਕੈਂਡੀਡੇਟ ਐਲਾਨੇ ਹੈ, ਤੇ ਸਾਡੇ ਵੱਡੇ ਭਾਈ ਸਾਹਿਬ ਚਰਨਜੀਤ ਕਾਲੇਵਾਲ ਸਾਹਿਬ ਤੇ ਛੋਟਾ ਭਰਾ ਸਾਡਾ ਰਵਿੰਦਰ ਜੀ ਤੇ ਵੱਡਾ ਭਰਾ ਸਾਡਾ ਐਸਸੀ ਵਿੰਗ ਦੇ ਪ੍ਰਧਾਨ ਸਰਦਾਰ ਦਿਲਬਾਗ ਸਿੰਘ ਮੀਆਂਪੁਰ ਸਾਹਿਬ ਤੇ ਸਾਡੇ ਪੁਰਖਾਲਵੀ ਸਾਹਿਬ ਤੇ ਸਾਰੇ ਵੱਡੇ ਵੀਰ ਤੇ ਬਾਬਾ ਜੀ ਸਾਡੇ ਮਸਕਟ ਤੋਂ, ਸਾਰਿਆਂ ਦਾ, ਸਾਰੀ ਸੰਗਤ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਤੇ ਹੁਣ ਅਸੀਂ ਪਹਿਲੇ ਪੁਰਖਾਲਵੀ ਸਾਹਿਬ ਨੇ ਦੱਸਿਆ ਹੀ ਹੈ, ਬਾਕੀ ਆਪਣਾ ਭਾਈ ਸਾਹਿਬ ਉਹਨਾਂ ਨੇ, ਰਵਿੰਦਰ ਜੀ ਨੇ, ਕਾਲੇਵਾਲ ਸਾਹਿਬ ਨੇ, ਪ੍ਰਧਾਨ ਜੀ ਨੇ ਡਿਟੇਲ 'ਚ ਦੱਸਿਆ। ਇਹਨਾਂ ਗੱਲਾਂ ਤੇ ਅਸੀਂ ਅਸਰ ਕਰਨਾ ਹੈ ਤਾਂ ਕਿ ਜਿਹੜਾ ਆਉਣ ਵਾਲੀ ਜਿੱਤ ਹੈ ਸਾਡੀ, ਜੇ ਅਸੀਂ ਅੱਜ ਤੋਂ, ਕਿਉਂਕਿ ਅੱਜ ਸਾਰਾ ਇੱਕ ਹਫ਼ਤਾ ਰਹਿ ਗਿਆ, 6 ਦਿਨ ਹੀ ਰਹਿ ਗਏ, ਕਹਿਣ ਦਾ ਭਾਵ ਐਤਵਾਰ ਦਾ ਸਾਡਾ ਇਲੈਕਸ਼ਨ ਹੈ। 6 ਦਿਨ ਦੇ ਵਿੱਚ ਅੱਜ ਅਸੀਂ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਇੱਕ ਕਸਮ ਖਾ ਕੇ ਜਾਣਾ ਹੈ ਵੀ ਅੱਜ ਆਪਾਂ ਵਿੱਚ ਮਿੰਟਾਂ ਤੇ ਘੰਟਿਆਂ ਵਾਸਤੇ ਸੋਣਾ ਹੈ, ਬਾਕੀ ਘਰ ਘਰ ਜਾ ਕੇ ਲੋਕਾਂ ਨੂੰ ਬੇਨਤੀ ਕਰਕੇ, ਤਾਂ ਕਿ ਜਿਹੜੀ ਆਪਣੀਆਂ ਸਾਰੀਆਂ ਸੀਟਾਂ ਜਿੱਤ ਕੇ ਅਸੀਂ ਸਾਡੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ, ਸ਼੍ਰੋਮਣੀ ਅਕਾਲੀ ਦਲ ਪ੍ਰਧਾਨ, ਉਹਨਾਂ ਦੀ ਝੋਲੀ ਪਾਣੀ ਹੈ। ਇਸ ਕਰਕੇ ਮੇਰੀ ਬੇਨਤੀ ਪ੍ਰਵਾਨ ਕਰਨੀ ਹੈ ਤੇ ਸਾਰਿਆਂ ਦਾ ਆਇਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ, ਚੌਧਰੀ ਸਾਹਿਬ ਨੇ ਠੀਕ ਕਿਹਾ ਕਿ ਥੋੜ੍ਹਾ ਜਿਹਾ ਸਮਾਂ ਰਹਿ ਗਿਆ, 6 ਦਿਨ ਦਾ ਸਮਾਂ ਹੈ। ਸੋ ਆਪਾਂ ਇਸ ਨੂੰ ਬੜੇ ਚੈਲੰਜ ਦੇ ਰੂਪ ਦੇ ਵਿੱਚ ਲਈਏ, ਇੱਕ ਇੱਕ ਮਿੰਟ ਦਾ। ਇਹ ਗੱਲ ਠੀਕ ਹੈ ਕਿ ਆਪਾਂ ਨੇ ਘਰ ਘਰ ਜਾਣਾ, ਹਰ ਘਰ ਤੱਕ, ਹਰ ਬੰਦੇ ਤੱਕ ਪਹੁੰਚ ਕਰਨੀ ਹੈ। ਜਿੱਤ ਤੁਹਾਡੀ ਯਕੀਨੀ ਹੈ, ਇਹ ਗੱਲ ਜਿਹੜੀ ਬਿਲਕੁਲ ਸਾਫ਼ ਸਪਸ਼ਟ ਹੈ। ਸੋ ਮੈਂ ਹੁਣ ਬੇਨਤੀ ਕਰਾਂ, ਲਿਆਓ।
ਅੰਤ ਦੇ ਵਿੱਚ ਮੈਂ ਬਾਬਾ ਗੁਰਮੇਲ ਸਿੰਘ ਜੀ ਨੂੰ ਬੇਨਤੀ ਕਰੂੰਗਾ ਕਿ 2 ਮਿੰਟ ਦੇ ਲਈ ਆ ਕੇ ਇੱਕ ਵਾਰ ਆਪਣਾ ਆਦੇਸ਼, ਚਲੋ, ਸਰੋਪੇ ਲਿਆਓ, ਸਰੋਪੇ ਲਿਆਓ, ਸਰੋਪੇ ਦਿਓ ਵੀ ਬੇਟਾ।
ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ।
ਸਤਿ ਸ੍ਰੀ ਅਕਾਲ।
ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ।
ਹਾਂ, ਕੱਲੇ ਕੱਲੇ।
ਠੀਕ ਆ।
ਨਹੀਂ, ਨਹੀਂ।
2 ਮਿੰਟ ਬਾਅਦ ਚ ਕਰਦੇ ਫਿਰ ਸਾਰਿਆਂ ਨੂੰ।
ਇਹ ਵੀ ਠੀਕ ਹੈ, ਇਹ ਵੀ ਠੀਕ ਹੈ, ਇਹ ਵੀ ਠੀਕ ਹੈ। ਪਹਿਲਾਂ ਦੇਗਾਂ ਵਰਤਾ ਦਈਏ, ਫਿਰ ਸਾਰਿਆਂ ਨੂੰ ਇਕੱਠੇ ਬਾਹਰ।
ਸਾਰੇ ਰੁਕ ਕੇ ਜਾਣਾ, ਇਹ ਬੇਨਤੀ। ਇਹ ਨਹੀਂ ਹੈ ਦੇਗ ਲੈ ਕੇ ਨਿਕਲ ਜਾਣਾ।
ਗੁਰੂ ਸਾਹਿਬ ਦੇ ਦਰਬਾਰ ਦੇ ਵਿੱਚ ਬੈਠੀ ਸਤਿਕਾਰਯੋਗ ਸਾਧ ਸੰਗਤ ਜੀ, ਮੈਂ ਤੁਹਾਨੂੰ ਸਾਰਿਆਂ ਨੂੰ ਇਸ ਗੱਲ ਦੀ ਬੇਨਤੀ ਕਰਦਾ ਹਾਂ ਕਿ ਕਿਰਪਾ ਕਰਕੇ ਹੁਣ ਦੇਗਾਂ ਵਰਤਣਗੀਆਂ, ਦੇਗਾਂ ਲੈਣ ਤੋਂ ਬਾਅਦ ਕਿਸੇ ਵੀ ਸਾਥੀ ਨੇ ਨਹੀਂ ਜਾਣਾ, ਕਿਉਂਕਿ ਦੇਗ ਲੈਣ ਉਪਰੰਤ ਜਿਹੜੀ ਸਾਡੇ ਉਮੀਦਵਾਰ ਨੇ, ਉਹਨਾਂ ਦੇ ਜਿਹੜਾ ਮਾਣ ਸਨਮਾਨ ਹੈ, ਗਰੁੱਪ ਫੋਟੋ ਵੀ ਹੋਣੀ ਹੈ, ਸਾਰਾ ਮੀਡੀਆ ਵੀ ਉਹਨਾਂ ਨਾਲ ਵੀ ਗੱਲਬਾਤ ਕਰਨੀ ਹੈ। ਸੋ ਕਿਰਪਾ ਕਰਕੇ ਕੋਈ ਵੀ ਜਾਣ ਦੀ ਕੋਸ਼ਿਸ਼ ਨਾ ਕਰੇ। ਤੇ ਨਾਲ ਦੀ ਨਾਲ ਮੈਂ ਤੁਹਾਨੂੰ ਸਾਰਿਆਂ ਨੂੰ ਇਸ ਗੱਲ ਦੀ ਵੀ ਬੇਨਤੀ ਕਰਦਾ ਹਾਂ ਕਿ ਜਿਨ੍ਹਾਂ ਜਿਨ੍ਹਾਂ ਸਾਥੀਆਂ ਨੇ, ਸੰਗਤ ਨੇ ਚਾਹ ਪਾਣੀ ਦਾ ਜਿਹੜਾ ਛਕਣ ਨਹੀਂ ਕੀਤਾ, ਕਿਰਪਾ ਕਰਕੇ ਚਾਹ ਪਾਣੀ ਜ਼ਰੂਰ ਛਕ ਲਿਓ। ਕੋਈ ਵੀ ਸੰਗਤ, ਕੋਈ ਵੀ ਸਾਥੀ ਵਾਂਝਾ ਨਾ ਰਹਿ ਜੇ, ਕਿਰਪਾ ਕਰਕੇ। ਸੋ ਹੁਣ ਗੁਰੂ ਮਹਾਰਾਜ ਦੀਆਂ ਦੇਗਾਂ ਵਰਤਣਗੀਆਂ, ਸਾਰਿਆਂ ਨੇ ਬੜੇ ਸਤਿਕਾਰ ਮਾਣ ਦੇ ਨਾਲ ਜਿਹੜੀ ਦੇਗ ਹਾਸਲ ਕਰਨੀ ਹੈ। ਦੇਗ ਲੈਣ ਤੋਂ ਬਾਅਦ ਸਾਰਿਆਂ ਨੇ ਜਿਹੜਾ ਬਾਹਰ ਇਕੱਠੇ ਹੋ ਕੇ ਉਮੀਦਵਾਰਾਂ ਦਾ ਆਪਾਂ ਨੇ ਮਾਣ ਸਨਮਾਨ ਸਾਂਝੇ ਤੌਰ ਤੇ ਕਰਨਾ। Thank you, ਮਿਹਰਬਾਨੀ।
ਇਸ ਸਮੇਂ ਤਸਵੀਰਾਂ ਤੁਹਾਡੇ ਨਾਲ ਅਸੀਂ ਮੁੱਲਾਂਪੁਰ ਗਰੀਬਦਾਸ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਚੌਧਰੀ ਸ਼ਾਮ ਲਾਲ ਮਾਜਰੀਆਂ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੇ ਮਾਜਰੀ ਏਰੀਏ ਦੇ ਜੋ ਜ਼ੋਨ ਨੇ, ਉਹਨਾਂ ਦੇ ਉਮੀਦਵਾਰਾਂ ਦਾ ਜੋ ਐਲਾਨ ਹੈ, ਉਹ ਕੀਤਾ ਗਿਆ ਹੈ। ਐਲਾਨ ਤਾਂ ਨੋਮੀਨੇਸ਼ਨ ਤੋਂ ਪਹਿਲਾਂ ਇੱਕ ਵਾਰ ਇਸ ਦਫ਼ਤਰ ਦੇ ਵਿੱਚ ਕੀਤਾ ਜਾ ਚੁੱਕਾ ਸੀ। ਸੋ ਅੱਜ ਉਹਨਾਂ ਉਮੀਦਵਾਰਾਂ ਨੂੰ ਲੋਕਾਂ ਦੇ ਰੂਬਰੂ ਕੀਤਾ ਜਾਣਾ ਹੈ। ਇੱਥੇ ਤੁਸੀਂ ਦੇਖ ਸਕਦੇ ਹੋ, ਵੱਡੀ ਗਿਣਤੀ ਦੇ ਵਿੱਚ ਇਲਾਕੇ ਭਰ ਤੋਂ ਲੋਕ ਪਹੁੰਚੇ ਹੋਏ ਨੇ, ਨਾਮਵਰ ਸ਼ਖਸੀਅਤਾਂ ਪਹੁੰਚੀਆਂ ਹੋਈਆਂ ਨੇ। ਤੇ ਉੱਥੇ ਹੀ ਯੂਥ ਆਗੂ ਰਵਿੰਦਰ ਸਿੰਘ ਖੇੜਾ, SGPC member Charanjit Singh Kalewal ਤੇ SC wing ਦੇ ਜ਼ਿਲ੍ਹਾ ਪ੍ਰਧਾਨ ਦਿਲਬਾਗ ਸਿੰਘ ਮੀਆਂਪੁਰ ਤੇ ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਬੁਲਾਰੇ ਸ਼ਮਸ਼ੇਰ ਪੁਰਖਾਲ ਵੀ ਇੱਥੇ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਨੇ ਤੇ ਆਪਾਂ ਗੱਲਬਾਤ ਵੀ ਕਰਵਾਵਾਂਗੇ। ਫਿਲਹਾਲ ਦੱਸ ਦਈਏ ਕਿ ਕੁਝ ਹੀ ਸਮਾਂ ਪਹਿਲਾਂ ਜੋ ਇਸ ਦਫ਼ਤਰ ਦੇ ਵਿੱਚ, ਜੋ ਚੌਧਰੀ ਸ਼ਾਮ ਲਾਲ ਮਾਜਰੀਆਂ ਦਾ ਦਫ਼ਤਰ ਹੈ, ਇਸ ਦੇ ਵਿੱਚ ਜੋ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਕਰਵਾਏ ਗਏ ਸਨ, ਉਹਨਾਂ ਦੇ ਭੋਗ ਪਾਏ ਗਏ ਨੇ। ਤੇ ਹੁਣ ਥੋੜੀ ਦੇਰ ਦੇ ਵਿੱਚ ਜਿਹੜੇ ਵੱਖ-ਵੱਖ ਜ਼ੋਨਾਂ ਤੋਂ ਉਮੀਦਵਾਰ ਨੇ, ਉਹਨਾਂ ਨੂੰ ਰੂਬਰੂ ਕੀਤਾ ਜਾਵੇਗਾ। ਸੋ ਬਣੇ ਰਹੋ, ਇਸੇ ਤਰ੍ਹਾਂ ਗੱਲਾਂ ਬਾਤਾਂ ਤੁਹਾਡੇ ਨਾਲ ਸਾਰੀਆਂ ਸਾਂਝੀਆਂ ਕਰਾਂਗੇ। ਸੋ ਇਸ ਸਮੇਂ ਤੁਸੀਂ ਦੇਖ ਸਕਦੇ ਹੋ ਕਿ ਜਿੱਥੇ ਸ਼੍ਰੋਮਣੀ ਅਕਾਲੀ ਦਲ ਦੇ ਜੋ ਮੁੱਖ ਬੁਲਾਰੇ ਸ਼ਮਸ਼ੇਰ ਸਿੰਘ ਪੁਰਖਾਲ ਵੀ, ਦਿਲਬਾਗ ਸਿੰਘ ਮੀਆਂਪੁਰ ਤੇ ਲੱਕੀ ਮਾਵੀ ਜੀ ਪਹੁੰਚੇ ਹੋਏ ਨੇ। ਲੱਕੀ ਮਾਵੀ ਵੱਲੋਂ ਵੀ ਜ਼ਿਲ੍ਹਾ ਪਰਿਸ਼ਦ ਦੀ ਚੋਣ ਲੜੀ ਜਾਣੀ ਸੀ। ਸੋ ਤੁਹਾਨੂੰ ਪਤਾ ਹੀ ਹੈ ਕਿ ਨਾ ਕਿਸੇ ਕਾਰਨਾਂ ਕਾਰਨ ਜੋ ਜ਼ਿਲ੍ਹਾ ਪਰਿਸ਼ਦ ਚੋਣ ਜ਼ਿਲ੍ਹਾ ਮੋਹਾਲੀ ਦੀ ਰੱਦ ਹੋ ਚੁੱਕੀ ਹੈ। ਇਸ ਕਰਕੇ ਨਮੋਸ਼ੀ, ਮਾਵੀ ਸਾਹਿਬ, ਕਿਤੇ ਨਾ ਕਿਤੇ ਨਮੋਸ਼ੀ ਜ਼ਰੂਰ ਹੈ ਉਮੀਦਵਾਰਾਂ ਦੇ ਵਿੱਚ ਜਿਹੜੇ ਚੋਣ ਲੜਨਾ ਚਾਹੁੰਦੇ ਸਨ, ਭਾਵੇਂ ਉਹ ਅਕਾਲੀ ਦਲ ਦੇ ਸੀ, ਭਾਵੇਂ ਕਿਸੇ ਹੋਰ ਪਾਰਟੀ ਦੇ।
ਨਹੀਂ, ਚਲੋ ਨਮੋਸ਼ੀ ਤਾਂ ਕੋਈ ਨਹੀਂ ਕਹਿ ਸਕਦੇ, ਨਮੋਸ਼ੀ ਹੈਗੀ ਮੌਜੂਦਾ ਸਰਕਾਰ ਦੇ ਜਿਹੜੇ ਕੈਂਡੀਡੇਟ ਸੀ। ਅਸੀਂ ਤਾਂ ਅੱਜ ਵੀ ਤਿਆਰ ਹਾਂ, ਕੱਲ ਨੂੰ ਵੀ ਤਿਆਰ ਹਾਂ। ਅਸੀਂ ਤਾਂ ਇਹ ਕਹਿੰਦੇ ਇਲੈਕਸ਼ਨ ਕਰਾਉਣ, ਇਲੈਕਸ਼ਨ ਕੈਂਸਲ ਨਾ ਕਰਨ, ਰਿਜ਼ਲਟ ਤੋਂ ਬਾਅਦ, ਬਲਾਕ ਸੰਮਤੀ ਦੇ ਬਾਅਦ ਇਲੈਕਸ਼ਨ ਕਰਾਉਣ।
ਕਿਉਂ ਇਹਨਾਂ ਦੀ
ਤੁਹਾਨੂੰ ਲੱਗਦਾ ਕਿ ਹੋਏਗੀ ਦੁਬਾਰਾ? ਲੋਕਾਂ 'ਚ ਤਾਂ
ਹੋਣੀ ਚਾਹੀਦੀ ਹੈ। ਅਸੀਂ ਤਾਂ ਚਾਹੁੰਦੇ ਵੀ ਹੋਵੇ, ਸਾਡੇ ਲਈ ਈਜ਼ੀ ਹੋ ਜਾਣਾ ਕੰਮ, ਉਹਨਾਂ ਲਈ ਟਫ ਹੋ ਜਾਣਾ। ਕਿਉਂਕਿ ਜਿਹੜਾ ਮਨ ਦਾ ਵਹਿਮ ਹੈ, ਮੇਰਾ ਖਿਆਲ ਵੀ ਹਲਕੇ ਦੇ ਲੋਕਾਂ ਨੇ ਸਾਰਿਆਂ ਨੇ ਕੱਢ ਦੇਣਾ।
ਬਲਾਕ ਸੰਮਤੀ ਦੀਆਂ ਫਿਰ ਤਿਆਰੀਆਂ ਕਿਵੇਂ ਚੱਲ ਰਹੀਆਂ ਨੇ?
ਮੈਨੂੰ ਲੱਗਦਾ ਨਹੀਂ ਉਹਨਾਂ ਨੂੰ ਸਿੰਗਲ ਸੀਟ ਆਊਗੀ, ਅਸੀਂ ਸਾਰੀਆਂ ਸੀਟਾਂ ਤੇ ਜਿੱਤ ਪ੍ਰਾਪਤ ਕਰਾਂਗੇ ਸ਼੍ਰੋਮਣੀ ਅਕਾਲੀ ਦਲ।
ਤੇ ਆਪਣੇ ਏਰੀਏ ਦੇ ਵਿੱਚ ਫਿਰ ਕਿਸ ਨੌਜਵਾਨ ਨੂੰ, ਕਿਸ ਬੀਬੀ ਨੂੰ ਉਤਾਰਿਆ ਗਿਆ ਹੈ?
ਤਕਰੀਬਨ ਜਿੱਥੇ ਜਿਹੜਾ ਫਿੱਟ ਬੈਠੇ, ਮਤਲਬ ਨੌਜਵਾਨ ਵੀ ਹੈਗੇ ਨੇ ਵਿੱਚ, ਬਜ਼ੁਰਗ ਵੀ ਹੈਗੇ, ਹਰ ਤਰ੍ਹਾਂ ਦਾ ਕੈਂਡੀਡੇਟ ਹੈ। ਔਰਤਾਂ ਨੇ, ਬੀਬੀਆਂ ਵੀ ਨੇ, ਕਿਉਂ 50% ਰਾਖਵਾਂਕਰਨ ਕਰਕੇ ਫਿਰ ਬੀਬੀਆਂ ਵੀ ਨੇ ਸੀਟਾਂ ਤੇ।
ਸੋ ਲੱਕੀ ਮਾਵੀ ਸੀ ਸਾਡੇ ਨਾਲ, ਸ਼੍ਰੋਮਣੀ ਅਕਾਲੀ ਦਲ ਦੇ ਨੌਜਵਾਨ ਆਗੂ ਨੇ, ਜਿਨ੍ਹਾਂ ਵੱਲੋਂ ਵੀ ਚੋਣ ਲੜੀ ਜਾਣੀ ਸੀ। ਤੇ ਜਿੱਥੇ ਇੱਥੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ, ਆਗੂ ਤੇ ਸਮਰਥਕ ਪਹੁੰਚੇ ਹੋਏ ਨੇ, ਉੱਥੇ ਹੀ ਸਾਡੇ ਸਮਾਜ ਸੇਵੀ ਸ਼੍ਰੀ ਅਰਵਿੰਦਪੁਰੀ, ਚੇਅਰਮੈਨ ਪੁਰੀ ਟਰਸਟ, ਉਹ ਵੀ ਪਹੁੰਚੇ ਹੋਏ ਨੇ ਵਿਸ਼ੇਸ਼ ਤੌਰ ਤੇ। ਤੇ ਲਾਲ ਸਿੰਘ ਪੰਚ ਮੁੱਲਾਂਪੁਰ ਗਰੀਬਦਾਸ, ਉਹ ਵੀ ਇੱਥੇ ਪਹੁੰਚੇ ਹੋਏ ਨੇ। ਉਹਨਾਂ ਦੇ ਬੇਟੇ ਨੇ ਸ਼ਾਇਦ ਇਹ ਚੋਣ ਲੜਨੀ ਹੈ ਇਸ ਵਾਰੀ, ਬਲਾਕ ਸੰਮਤੀ ਦੀ ਚੋਣ ਹੈ ਜੋ ਮੁੱਲਾਂਪੁਰ ਗਰੀਬਦਾਸ ਤੋਂ, ਜ਼ੋਨ ਤੋਂ। ਸੋ ਪਹਿਲਾਂ ਮਹਾਰਾਜ ਦੇ ਪ੍ਰਕਾਸ਼ ਨੇ ਜੋ ਮਹਾਰਾਜ ਦੀ ਸਵਾਰੀ ਹੈ ਜੋ ਉਹ ਆਪਣੇ ਮਹਿਲਾਂ ਨੂੰ ਚਾਲੇ ਪਾਏਗੀ। ਉਸ ਤੋਂ ਉਪਰੰਤ ਇਹ ਜਿਹੜਾ ਪ੍ਰੋਗਰਾਮ ਹੈ ਇਸੇ ਤਰ੍ਹਾਂ ਨਿਰੰਤਰ ਚੱਲਦਾ ਰਹੇਗਾ। ਸੋ ਸਤਿਨਾਮ। ਸਤਿਨਾਮ।
ਸਤਿਨਾਮ।
ਸੋ ਮਹਾਰਾਜ ਦੇ ਸਰੂਪ ਨੇ ਜਿਹੜੇ ਆਪਣੇ ਮਹਿਲਾਂ ਨੂੰ ਜਾ ਰਹੇ ਨੇ। ਉਪਰੰਤ ਜੋ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਵੱਖ-ਵੱਖ ਜ਼ੋਨ ਨੇ, ਉਹਨਾਂ ਤੋਂ ਜਿਹੜੇ ਤੁਹਾਨੂੰ ਜਿਵੇਂ ਦੱਸਿਆ ਕਿ ਉਮੀਦਵਾਰ ਸ਼੍ਰੋਮਣੀ ਅਕਾਲੀ ਦਲ ਵੱਲੋਂ ਖਾਸ ਕਰ ਜੇ ਗੱਲ ਕੀਤੀ ਜਾਵੇ ਚੌਧਰੀ ਸ਼ਾਮ ਲਾਲ ਮਾਜਰੀ ਹੋਰਾਂ ਦੀ ਚੋਣ ਹੈ ਜਿਹੜੀ ਚੁਣੇ ਗਏ ਨੇ ਉਹਨਾਂ ਵੱਲੋਂ, ਤੇ ਚਰਨਜੀਤ ਸਿੰਘ ਕਾਲੇਵਾਲ, ਰਵਿੰਦਰ ਸਿੰਘ ਖੇੜਾ, ਉਹ ਇੱਥੇ ਉਚੇਚੇ ਤੌਰ ਤੇ ਪਹੁੰਚੇ ਨੇ। ਉਹਨਾਂ ਦੇ ਚੁਣੇ ਹੋਏ ਜਿਹੜੇ ਉਮੀਦਵਾਰ ਨੇ ਉਹ 15 ਜ਼ੋਨ ਜਿਹੜੇ ਬਲਾਕ ਮਾਜਰੀ ਦੇ 15 ਜ਼ੋਨ ਨੇ, ਸੰਮਤੀਆਂ ਨੇ, ਉਹਨਾਂ ਤੋਂ ਚੋਣ ਮੈਦਾਨ ਵਿੱਚ ਨੇ। ਸੋ ਗੱਲਬਾਤ ਵੀ ਕਰਵਾਵਾਂਗੇ ਨਾਲ ਦੀ ਨਾਲ। ਪਹਿਲਾਂ ਜਿਹੜਾ ਪ੍ਰੋਗਰਾਮ ਹੈ ਉਹ ਨਿਰੰਤਰ ਜੋ ਚੱਲਣਾ ਹੈ ਪ੍ਰੋਗਰਾਮ ਜੋ। ਬਣੇ ਰਹੋ, ਇਸੇ ਤਰ੍ਹਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਜੋ ਅੱਜ ਇਸ ਥਾਂ ਤੇ ਜੋ ਪ੍ਰੋਗਰਾਮ ਉਲੀਕਿਆ ਗਿਆ ਹੈ ਚੌਧਰੀ ਸ਼ਾਮ ਲਾਲ ਮਾਜਰੀਆਂ ਵੱਲੋਂ, ਉਸ ਦੀਆਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਗੱਲਾਂ ਬਾਤਾਂ ਜੋ ਉਹ ਕਰਵਾਵਾਂਗੇ ਤੁਹਾਡੇ ਨਾਲ ਤੇ ਤਸਵੀਰਾਂ ਰਾਹੀਂ ਅੱਜ ਰੂਬਰੂ ਕਰਾਂਗੇ ਤੁਹਾਡੇ ਨਾਲ ਕਿਹੜੇ ਕਿਹੜੇ 15 ਜ਼ੋਨਾਂ ਤੋਂ ਜਾਂ ਫਿਰ ਖਾਸ ਕਰ ਜਿਹੜੇ ਚੌਧਰੀ ਸ਼ਾਮ ਲਾਲ ਮਾਜਰੀਆਂ ਵੱਲੋਂ ਇਸ ਇਲਾਕੇ ਦੇ ਵਿੱਚ ਤਕਰੀਬਨ 5 ਤੋਂ 6 ਜ਼ੋਨ ਨੇ ਜਿਹੜੇ ਉਹਨਾਂ ਦੇ ਉਮੀਦਵਾਰ ਨੇ, ਉਹ ਤੁਹਾਡੇ ਰੂਬਰੂ ਕਰਾਂਗੇ ਕਿਹੜੇ ਕਿਹੜੇ ਉਮੀਦਵਾਰ ਚੋਣ ਮੈਦਾਨ ਵਿੱਚ ਨੇ। ਸੋ ਇਸੇ ਤਰ੍ਹਾਂ ਬਣੇ ਰਹੋ।
ਇੱਥੇ ਨਾ, ਨਾ, ਇੱਥੇ ਹੀ ਰਹੋ ਜੀ।
ਉਹ ਬੀਬੀ ਨੂੰ ਬੁਲਾ ਅੰਦਰੋਂ।
ਹੁਣ ਬੰਦੇ ਉਰੇ ਖੜਾਇਓ ਅੱਗੇ।
ਹਾਂ, ਹਾਂ ਜੀ। ਤੋ
ਅੱਗੇ ਲਿਆਉਣਾ, ਪਹਿਲਾਂ ਬੀਬੀਆਂ ਨੂੰ ਬੁਲਾਓ, ਸਾਰਾ ਨਾਮ ਲਓ ਬੰਦਿਆਂ ਦੇ।
ਬੁਲਾ ਜੈਂਤੀ ਮਾਜਰੀ ਨੂੰ ਬੁਲਾ ਪਹਿਲੇ। ਬੀਬੀ ਨੂੰ ਬੁਲਾਓ।
ਲੈ ਮੈਂ ਬੋਲਦਾ।
ਹਾਂ, ਬੋਲ, ਬੋਲ। ਆ ਲਿਆ। ਆ ਸਰੋਪੇ ਚੱਕ ਲੈ ਸਾਰੇ ਅੱਗੇ ਨੂੰ।
ਇਹ ਵੀਡੀਓ ਬਣਾ ਲੈਣਾ ਹੈ। ਪਤਾ ਜੀ, ਮੱਥਾ ਟੇਕਦਾ। ਸਤਿ ਸ਼੍ਰੀ ਅਕਾਲ।
ਆ ਚੱਕ ਲੈ ਸਰੋਪੇ ਹੁਣ ਪਹਿਲੇ। ਲਿਆ ਇੱਧਰ ਨੂੰ। ਤੂੰ ਛੱਡ ਦੇ ਪਹਿਲੇ, ਇੱਧਰ ਦੇ ਧਿਆਨ। ਬੱਬੀ, ਬੁਲਾ ਗੁੱਡੀ ਨੂੰ। ਆ ਜਾ, ਹਾਂ।
ਇੱਥੇ ਲਾਈਨ 'ਚ ਕੈਂਡੀਡੇਟ ਲਾ ਲਿਓ।
ਆ ਇੱਥੇ ਲਾ, ਲਾ।
ਇਨਕਾ ਕਰਦੇ ਜਿਹੜੇ ਹੈ ਜੀ।
ਹਾਂ, ਸਾਰਿਆਂ ਨੂੰ ਪਾ ਦੇ ਪਹਿਲੇ, ਸਾਰੇ।
ਬਾਅਦ ਵਿੱਚ ਕੈਂਡੀਡੇਟਾਂ ਦਾ।
ਤੀਜੀ ਪੌੜੀ ਉੱਪਰ, ਰਵਿੰਦਰ। ਤੀਜੀ ਪੌੜੀ ਹੋਰ ਉੱਪਰ।
ਲਿਆ, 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 ਉਹ ਲੈ ਬੱਲੇ। ਹੋਰ ਕਰ ਲਾ, ਬਸ, ਬਸ, ਬਸ। ਅਬਲਾ ਉਹਦੇ ਬੰਦ, ਬੰਦ ਕਰ ਦੇ, ਕਿਆ ਗਾਣਾ, ਗਾਣਾ ਕਿਹੜੇ ਇੱਥੇ?
ਚਲੋ ਨਾਲੇ, ਚਲੋ ਨਾਲੇ।
ਇੱਕ ਮਿੰਟ। ਸੁੱਖਾਂ ਸੁੱਖਦਿਆਂ ਨੂੰ ਇਹਦੇ ਨਾਲ ਬੰਨਾ ਤੇਰਾ ਬਾਹਰ ਖੜਾ, ਜਿਵੇਂ ਕਹਿੰਦੇ ਆ ਨਾ ਸ਼ਗਨਾਂ ਦੇ ਗਾਣੇ ਗਾਉਂਦੇ ਨੇ। ਸਭ ਤੋਂ ਪਹਿਲਾਂ ਤਾਂ ਮੈਂ ਮੀਡੀਆ ਦਾ ਧੰਨਵਾਦ ਕਰਦਾ, ਵੱਖ-ਵੱਖ ਮੀਡੀਆ ਹਾਊਸ ਤੋਂ ਜਿੰਨੇ ਵੀ ਸਾਡੇ ਸਤਿਕਾਰਯੋਗ ਸਾਥੀ ਆਏ ਆ, ਜਿਨ੍ਹਾਂ ਨੇ ਇਸ ਪ੍ਰੋਗਰਾਮ ਨੂੰ, ਸਾਡੀ ਬੇਨਤੀ ਨੂੰ ਸਵੀਕਾਰ ਕਰਦਿਆਂ ਕਵਰ ਕਰਨ ਦੇ ਲਈ ਪਹੁੰਚੇ ਆਪਣੇ ਰੁਝੇਵਿਆਂ ਦੇ ਵਿੱਚੋਂ ਸਮਾਂ ਕੱਢ ਕੇ, ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਕੋਟ-ਕੋਟ ਧੰਨਵਾਦ। ਜਿਹੜੇ ਇਸ ਹਲਕੇ ਤੋਂ, ਇਸ ਇਲਾਕੇ ਤੋਂ, ਵੱਖ-ਵੱਖ ਜ਼ੋਨਾਂ ਤੋਂ ਸਾਡੇ ਉਮੀਦਵਾਰ ਨੇ, ਸ਼੍ਰੋਮਣੀ ਅਕਾਲੀ ਦਲ ਦੇ ਪਾਰਟੀ ਉਮੀਦਵਾਰ, ਉਹਨਾਂ ਦਾ ਮਾਣ ਸਨਮਾਨ ਸਾਡੇ ਜਿਹੜੇ ਸੀਨੀਅਰ ਇਸ ਹਲਕੇ ਦੇ ਆਗੂ ਹੈ ਚੌਧਰੀ ਸ਼ਾਮ ਲਾਲ ਮਾਜਰੀਆਂ ਜੀ, ਰਵਿੰਦਰ ਖੇੜਾ ਜੀ ਤੇ ਚਰਨਜੀਤ ਸਿੰਘ ਕਾਲੇਵਾਲ ਦਿਲਬਾਗ ਮੀਆਂਪੁਰੀ ਜੀ, ਇਹ ਉਹਨਾਂ ਉਮੀਦਵਾਰਾਂ ਦਾ ਸਨਮਾਨ ਕਰਨਗੇ ਇੱਕ ਇੱਕ ਕਰਕੇ। ਉਸ ਤੋਂ ਬਾਅਦ ਤੁਸੀਂ ਜਿਹੜੀ ਗਰੁੱਪ ਫੋਟੋ ਲੈ ਲਿਓ। ਕਿਹਨੂੰ ਬੁਲਾਵਾਂ? ਮੁੱਲਾਂਪੁਰ। ਸਭ ਤੋਂ ਪਹਿਲਾਂ ਮੈਂ ਬੇਨਤੀ ਕਰੂੰਗਾ ਜੀ ਮੁੱਲਾਂਪੁਰ ਜ਼ੋਨ ਤੋਂ ਜਸਵਿੰਦਰ ਸਿੰਘ ਐਡਵੋਕੇਟ, ਐਡਵੋਕੇਟ ਜਸਵਿੰਦਰ ਸਿੰਘ ਜੀ, ਆਜੋ ਜੀ। ਇੱਕ ਵਾਰ ਬੋਲੇ ਸੋ ਨਿਹਾਲ। ਥੱਲੇ, ਥੱਲੇ ਹੋਈ ਜਾਓ, ਥੱਲੇ ਹੋ ਜਾਓ, ਥੱਲੇ ਹੋ ਜਾਓ, ਇਹ ਥੱਲੇ ਹੋ ਜਾਓ। ਹਾਂ, ਹੁਣ ਕਿਹੜਾ ਹੈ? ਹੁਣ ਮੈਂ ਬੇਨਤੀ ਕਰਾਂ ਜੈਂਤੀ ਮਾਜਰਾ ਜ਼ੋਨ ਤੋਂ ਗੁਰਦੀਪ ਕੌਰ ਜੀ, ਸਾਡੀ ਭੈਣ ਗੁਰਦੀਪ ਕੌਰ ਜੀ, ਬੱਬੂ ਜੀ
ਇੱਧਰ ਸਾਈਡ ਨੂੰ ਹੋ ਜਾਓ।
ਤੇ ਬੀਬੀ ਸੁਖਵਿੰਦਰ ਕੌਰ ਜੀ ਸਿਉਂਕ ਤੋਂ। ਆਓ ਜੀ ਭੈਣ। ਗੁਰਦੀਪ ਕੌਰ ਜੀ ਤੇ ਬੱਬੂ ਜੀ। ਹੁਣ ਮੈਂ ਬੇਨਤੀ ਕਰਾਂ ਸੁਖਵਿੰਦਰ ਕੌਰ ਜੀ ਤੇ ਜਗਤਾਰ ਸਿੰਘ ਜੀ। ਥੱਲੇ ਖੜੀ ਜਾਓ ਚਾਹੇ, ਇੱਕ ਥੱਲੇ ਹੋ ਜਾਓ ਚਾਹੇ। ਹਾਂ, ਹਾਂ, ਥੱਲੇ ਹੋ ਜਾਓ ਇੱਕ ਚਾਹੇ। ਹਾਂ, ਇੱਕ ਥੱਲੇ ਹੋ ਜਾਓ, ਹੋ ਜਾਓ, ਤੁਸੀਂ ਵੀ ਥੱਲੇ ਹੋ ਜਾਓ। ਆ ਜਾਓ ਭੈਣ, ਆ ਜਾਓ। ਆ ਜਾ ਬੀਬੀ, ਆ ਜਾਓ। ਅੱਜ ਸੁਖਵਿੰਦਰ ਕੌਰ, ਜਗਤਾਰ ਸਿੰਘ ਜੀ। ਸਤਿ ਸ੍ਰੀ ਅਕਾਲ। ਆ ਜਾਓ, ਆ ਜਾਓ।
ਤੁਸੀਂ ਆਓ ਜੀ।
ਚਲੋ ਬੀਬੀ।
ਹੋ ਗਿਆ।
ਅੱਛਾ, ਹੁਣ ਦੱਸ ਕਿਹੜਾ, ਹੁਣ ਕਿਹੜਾ ਕਰਨਾ? ਸਾਰੇ ਹੀ ਬੋਲ। ਰੁੜਕੀ ਖਾਮ ਤੋਂ ਸਰਦਾਰ ਬਹਾਦਰ ਸਿੰਘ ਕਾਲਾ ਜੀ। ਥੱਲੇ, ਥੱਲੇ ਵਾਲੇ ਚ ਹੋ ਜਾਓ, ਨੀਚੇ ਵਾਲੇ ਚ, ਨੀਚੇ, ਇੱਥੇ, ਇੱਥੇ। ਆਹ ਲਾਈਨ ਲਾ ਦਿਓ ਥੱਲੇ ਸਾਰੀ। ਹਾਂ ਬੀਬੀ, ਲਾਈਨ ਤੇ ਖੜ ਜਾਓ, ਉਧਰ ਨੂੰ ਮੂੰਹ ਕਰਕੇ, ਉਧਰ ਨੂੰ। ਆ ਬੀਬੀ, ਆ ਭੈਣ ਮੇਰੀ ਅੱਗੇ ਆ, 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 ਆ। ਰੁੜਕੀ ਖਾਮ ਤੋਂ ਬਹਾਦਰ ਸਿੰਘ ਕਾਲਾ ਜੀ ਆ ਗਏ। ਕਰੋਰਾਂ ਤੋਂ ਹੰਸਰਾਜ ਹੰਸਾ ਜੀ, ਕਰੋਰਾਂ ਤੋਂ ਹੰਸਰਾਜ, ਆਓ ਜੀ, ਆਓ ਜੀ, ਆਓ ਜੀ ਹੰਸਰਾਜ ਜੀ। ਸੈਣੀ ਮਾਜਰਾ ਤੋਂ ਸਤਵੀਰ ਸਿੰਘ ਫੌਜੀ ਸਾਹਿਬ, ਥੱਲੇ ਆ ਜਾਓ। ਹਾਂ, ਹੁਣ ਬਣੀ ਗੱਲ। ਸੈਣੀ ਮਾਜਰਾ ਤੋਂ ਸਤਵੀਰ ਸਿੰਘ ਫੌਜੀ ਸਾਹਿਬ। ਤੀੜੇ ਤੋਂ ਜਸਪ੍ਰੀਤ ਸਿੰਘ ਜੱਸਾ, ਲਾਸਟ, ਤੀੜੇ ਤੋਂ ਜਸਪ੍ਰੀਤ ਸਿੰਘ ਜੱਸਾ। ਉਹ ਕਿੱਥੇ ਲਿਖਿਆ? ਅੱਛਾ, ਓਕੇ, ਓਕੇ, ਇਹਨਾਂ ਦਾ ਕਰੋ। ਉਸ ਤੋਂ ਬਾਅਦ ਗੋਚਰ ਤੋਂ ਸਾਡੇ ਸਰਦਾਰ ਕੇਸਰ ਸਿੰਘ ਜੀ। ਆਓ ਜੀ ਕੇਸਰ ਸਿੰਘ ਜੀ। ਇਹ ਤਾਂ ਕਦੇ ਨੱਠੋ ਨੱਠੋ ਕਰਦੇ ਆ, ਜਾਣ ਨਹੀਂ ਦਿੰਦੇ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਲਾਈਨ ਬਣਾ ਲਿਓ। ਇੱਧਰ ਆ ਜਾਓ, ਐਂ ਥੱਲੇ, ਥੱਲੇ, ਨੀਚੇ ਹੀ, ਨੀਚੇ ਹੀ।
ਬੁਲਾਓ, ਕਿਆ ਨਾਮ ਹੈ?
ਬੁਲਾਓ। ਗਿਆਨ ਸਿੰਘ ਜੀ।
ਸਰਦਾਰ ਗਿਆਨ ਸਿੰਘ ਜੀ, ਸਰਪੰਚ ਸਾਹਿਬ, ਆ ਜਾਓ ਜੀ।
ਸਰਪੰਚ ਨਹੀਂ, ਸਰਪੰਚ ਸਾਹਿਬ ਸੰਗਾਰੀ ਵਾਲੇ ਤੋਂ ਗਿਆਨ ਸਿੰਘ ਜੀ।
ਗਿਆਨ ਸਿੰਘ ਜੀ, ਆਓ ਜੀ, ਗਿਆਨ ਸਿੰਘ ਜੀ।
ਚਰਨਜੀਤ ਸਰਪੰਚ।
ਚਰਨਜੀਤ ਸਿੰਘ ਜੀ ਸਰਪੰਚ ਸਾਹਿਬ, ਉਹ ਵੀ ਆ ਜਾਓ। ਆ ਜਾਓ, ਆ ਜਾਓ, ਆ ਜਾਓ, ਆ ਜਾਓ। ਆ ਜਾਓ, ਆ ਜਾਓ, ਆ ਜਾਓ, ਆ ਜਾਓ। ਆ ਜਾਓ, ਆ ਜਾਓ ਸਰਪੰਚ ਸਾਹਿਬ। ਉਰੇ ਖੜੇ ਜਾਓ, ਉਧਰ ਨੂੰ ਨਾ ਜਾਓ, ਇੱਥੇ ਅੱਗੇ ਹੀ ਰਹਿਣਾ ਹੈ। ਬਸ। ਉਹਦੇ ਵੀ, ਉਹਨਾਂ ਦੇ ਵੀ ਪਾ ਦਿਓ, ਥੱਲੇ ਖੜਾ ਹੋ। ਬਸ ਉੱਥੇ ਥੱਲੇ ਹੀ ਚਲੇ ਜਾਓ, ਥੱਲੇ ਹੀ ਚਲੇ ਜਾਓ। ਹਾਂ, ਅੱਛਾ, ਇੱਧਰ ਵੀ ਹੈ। ਅੱਛਾ, ਓਕੇ। ਹੁਣ ਇੱਕ ਤੁਹਾਡੇ ਲਈ ਅਹਿਮ ਜਾਣਕਾਰੀ। ਇਹ ਸਾਰੇ ਜੁਆਇਨ ਕਰ ਰਹੇ ਹੈ?
ਨਹੀਂ, ਨਹੀਂ, ਇਹ ਪਹਿਲਾਂ ਹੀ ਨਾਲ ਹੈ, ਇਹ ਮੇਨ ਬੰਦੇ ਨੇ ਇਹਨਾਂ ਨੂੰ ਪਾਉਣੀ।
ਅੱਛਾ, ਜਿਹੜੇ ਸਾਡੇ ਪਾਰਟੀ ਦੇ ਰੀੜ੍ਹ ਦੀ ਹੱਡੀ, ਜਿਨ੍ਹਾਂ ਦੇ ਬਲਬੂਤੇ, ਜਿਨ੍ਹਾਂ ਦੇ ਮੋਢਿਆਂ ਦੇ ਉੱਤੇ, ਜਿਨ੍ਹਾਂ ਦੀ ਜਾਨ ਦੇ ਨਾਲ ਅਸੀਂ ਇਲੈਕਸ਼ਨ ਲੜਨੀ ਹੈ, ਉਹਨਾਂ ਨੂੰ ਮੈਂ ਬੇਨਤੀ ਕਰੂੰਗਾ ਕਿ ਉਹਨਾਂ ਦਾ ਵੀ ਮਾਨ ਸਨਮਾਨ ਸਾਡੇ ਪਾਰਟੀ ਸਿੰਬਲ ਦੇ ਨਾਲ। ਚਰਨਜੀਤ ਸਿੰਘ ਸ਼ਿੰਗਾਰੀ ਵਾਲਾ, ਦੀਵਾਨ ਸਿੰਘ ਸਰਪੰਚ ਫੁੱਲਣਪੁਰ, ਸਰਦਾਰ ਜੋਗਿੰਦਰ ਸਿੰਘ ਜੀ, ਸਰਦਾਰ ਪ੍ਰਭਜੋਤ ਸਿੰਘ ਸ਼ਿੰਗਾਰੀ ਵਾਲਾ, ਸੋਹਣ ਸਿੰਘ ਜੀ, ਧਰਮਿੰਦਰ ਸਿੰਘ। ਨਹੀਂ, ਸਾਰਿਆਂ ਨੂੰ ਆ ਜਾਣ ਦਿਓ।
ਅੱਗੇ ਨੂੰ ਆ ਜਾ ਯਾਰ।
ਐਂ ਕਰੋ, ਸੁਣੋ ਮੇਰੀ ਗੱਲ, ਸੁਣੋ, ਸੁਣੋ, ਸੁਣੋ ਧਿਆਨ ਨਾਲ। ਪਹਿਲਾਂ ਕੈਂਡੀਡੇਟਸ ਨੂੰ ਬੁਲਾ ਕੇ ਇਹਨਾਂ ਦੀ ਕਰਾ ਕੇ ਇਹਨਾਂ ਨੂੰ ਫਾਰਗ ਕਰ ਦਈਏ, ਫਿਰ ਉਹਨਾਂ ਨੂੰ ਕਰਦੇ। ਉਰੇ ਨੂੰ ਆਓ ਜੀ ਸਾਰੇ, ਆ ਜਾਓ, ਲਾਈਨ 'ਚ ਖੜ ਜਾਓ ਇੱਥੇ ਥੱਲੇ ਹੀ, ਥੱਲੇ ਹੀ। ਬਸ ਆਹ ਫੜ ਲਓ ਹੁਣ। ਪੂਰੇ ਮੁੱਲਾਂਪੁਰ ਦੇ ਵਿੱਚ ਪਤਾ ਲੱਗ ਜਾਏ ਕਿ ਹਾਂ ਬਈ ਇਹ ਜਿਹੜੀ ਆਵਾਜ਼ ਇੱਥੋਂ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ! ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸੁਖਬੀਰ ਤੇਰੀ ਸੋਚ ਤੇ, ਸੁਖਬੀਰ ਤੇਰੀ ਸੋਚ ਤੇ। ਬੋਲੇ ਸੋ, ਬੋਲੇ ਸੋ ਨਿਹਾਲ।
ਖੀੜਾ ਜ਼ੋਨ ਤੋਂ ਸਾਡੇ ਸੰਮਤੀ ਦੇ ਮੈਂਬਰ ਐਲਾਨੇ ਹੈ, ਇਹ ਤੁਹਾਡੇ ਸਾਹਮਣੇ ਹੈ। ਤੇ ਇਸ ਕਰਕੇ ਇਹਨਾਂ ਨੂੰ ਹਰ ਇੱਕ ਭਾਈ ਨੇ ਮੇਰੇ ਨਾਲ ਲੈ ਕੇ ਘਰ ਘਰ ਜਾਣਾ ਹੈ ਤੇ ਵੋਟਾਂ ਮੰਗਣੀਆਂ ਹੈ। ਤੇ ਹੁਣ ਮੇਰੇ ਵੀਰਾਂ ਨੇ ਸਾਰਿਆਂ ਨੇ ਜਾਣਾ ਨਹੀਂ ਹੈ ਇੱਥੋਂ। ਅਸੀਂ ਥੋੜਾ ਮੁੱਲਾਂਪੁਰ ਮਾਰਕੀਟ ਦੇ ਵਿੱਚ
ਗੱਲਬਾਤ ਵੀ ਕਰਨੀ ਪਹਿਲਾਂ ਉਸ ਤੋਂ। ਹਾਂ, ਜਿਵੇਂ ਚੌਧਰੀ ਸਾਹਿਬ ਨੇ ਕਿਹਾ ਕਿ ਸਾਰਿਆਂ ਨੇ ਜਿਹੜੇ ਕੈਂਡੀਡੇਟਸ ਨੇ ਨਾਲ ਹੋ ਕੇ ਸਾਰੇ ਆਪਣੇ ਵਰਕਰਸ ਦੇ ਨਾਲ ਮੁੱਲਾਂਪੁਰ ਦੇ ਵਿੱਚ ਅਸੀਂ ਇੱਕ ਜਿਹਨੂੰ ਕਹਿੰਦੇ ਆ ਗੇੜੀ ਲਾਉਣੀ ਹੈ, ਜਾਣ ਪਹਿਚਾਣ, ਜਿਹਨੂੰ ਕਹਿੰਦੇ ਆ ਗੇੜੀ ਲਾਉਣੀ ਹੈ, ਜਾਣ ਪਹਿਚਾਣ ਵਾਲੀ ਗੇੜੀ, ਇੰਟਰੋਡਕਟਰੀ ਪ੍ਰੋਗਰਾਮ ਹੋਏਗਾ। ਉਸ ਤੋਂ ਪਹਿਲਾਂ ਜਿਹੜੇ ਸਾਡੇ ਕੈਂਡੀਡੇਟਸ ਨੇ ਉਹਨਾਂ ਦੀ ਇੱਕ ਖਾਸ ਮੀਟਿੰਗ 10 ਮਿੰਟ ਦੇ ਲਈ ਅੰਦਰ ਅਸੀਂ ਮੀਟਿੰਗ ਕਰ ਰਹੇ ਹਾਂ, ਉਸ ਤੋਂ ਬਾਅਦ ਇਹ ਜਾਵਾਂਗੇ। ਔਰ ਮੈਂ ਫੇਰ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਮੀਡੀਆ ਹਾਊਸ ਦਾ ਜਿਹੜੇ, ਔਰ ਮੈਂ ਤੁਹਾਨੂੰ ਇਸ ਗੱਲ ਦੀ ਬੇਨਤੀ ਵੀ ਕਰਦਾ ਕਿ ਸੱਚ ਦਾ ਸਾਥ ਦਿਓ, ਚੰਗੇ ਦਾ ਸਾਥ ਦਿਓ, ਚੰਗੀ ਸੋਚ ਦਾ ਸਾਥ ਦਿਓ। ਤੁਸੀਂ ਸਾਡਾ ਸਾਥ ਦੇਣਾ ਹੈ ਔਰ ਅਸੀਂ ਲੜਾਈ ਜਿਹੜੀ ਇਹ ਜੰਗ ਹੈ, ਤੁਹਾਡੇ ਬਲਬੂਤੇ ਤੇ ਅਸੀਂ ਪੰਜਾਬ ਦੇ ਵਿੱਚ ਇਨਕਲਾਬ, ਜਿਹੜਾ ਨਵਾਂ ਇਨਕਲਾਬ ਲੈ ਕੇ ਆਉਣ ਦੀ ਜਿਹੜੀ ਤਿਆਰੀ ਹੈ ਸਾਡੀ 27 ਦੀ, ਉਹਦੀ ਸ਼ੁਰੂਆਤ ਦੀ ਜਿਹੜੀ ਅੱਜ ਕਰਨੀ ਹੈ। ਹਾਂਜੀ, ਬੋਲੋ ਹੁਣ ਆਪਾਂ ਬੋਲੀਏ। ਪਹਿਲਾਂ ਇਹਨਾਂ ਦਾ ਕਰਦੇ ਹਾਂ।
ਸਾਰਿਆਂ ਦੀ ਪਾ ਦਿਓ। ਸਾਰੇ ਮੇਰੇ ਵੀਰਾਂ ਨੇ ਇਸੇ ਜਗ੍ਹਾ ਤੇ ਖੜੇ ਰਹਿਣਾ। 2 ਮਿੰਟ ਵਾਸਤੇ ਸਾਰੇ ਵੀਰਾਂ ਨੇ ਇਸੇ ਜਗ੍ਹਾ ਤੇ ਖੜੇ ਰਹਿਣਾ।
ਲਿਓ, ਲਿਓ। ਹੁਣ ਸੁਣੋ ਮੇਰੀ ਗੱਲ, ਸੁਣੋ, ਸੁਣੋ, ਸੁਣੋ। ਇਹਨਾਂ ਨੂੰ ਸਰੋਪੇ ਪਾ ਕੇ ਨਾ ਇੱਧਰਲੀ ਸਾਈਡ ਖੜਾਇਓ, ਜਿੱਦਾਂ ਉਹ ਖੜੇ ਹੋ, ਠੀਕ ਹੈ? ਉਹ ਤੁਹਾਡੇ ਲਈ ਸਾਰਾ ਕੁਝ ਹਾਜ਼ਰ ਹੈ, ਵਸੀਅਤ ਵਸੂਤ ਕਿਆ, ਇਹ ਜ਼ਿੰਦਗੀ ਤੁਹਾਡੇ ਨਾਮ ਹੈ, ਸਾਡਾ ਤਾਂ ਹੈ ਹੀ ਕੁਝ ਨਹੀਂ। ਮੇਰਾ ਮੁਝ ਮੇਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ। ਵੈਰੀ ਗੁੱਡ, ਆਪਣੇ ਵੀ ਪਾ ਲਓ। ਦਿਲਬਾਗ ਸਿੰਘ ਜੀ ਕਿੱਥੇ ਆ? ਦਿਲਬਾਗ ਸਿੰਘ ਜੀ, ਆ ਜਾਓ ਮਾੜੇ ਜਿਹੇ। ਚਲੋ, ਧੰਨਵਾਦ ਜੀ। ਹਾਂਜੀ।
ਆ ਸਾਰੇ ਕਾ ਪਾਉਂਦੇ।
ਇੱਕ ਸਰੋਪਾ। ਉਧਰ ਦੋ, ਉਧਰ ਦੋ। ਕਿਆ ਬੁਲਾਉਣਾ? ਸਰਦਾਰ ਚਰਨਜੀਤ ਸਿੰਘ ਸ਼ਿੰਗਾਰੀ ਵਾਲਾ, ਦੀਵਾਨ ਸਿੰਘ ਸਰਪੰਚ ਪੱਲਣਪੁਰ, ਆਈ ਜਾਓ ਪਲੀਜ਼। ਬਾਈ ਜੀ, ਮੇਰੀ ਬੇਨਤੀ ਸੁਣ ਕੇ ਜਿਨ੍ਹਾਂ ਨੂੰ ਆਵਾਜ਼ ਜਾਈ ਜਾਂਦੀ ਹੈ, ਕਿਰਪਾ ਕਰਕੇ ਆਈ ਜਾਓ ਸਾਡੇ ਅੱਗੇ, ਸਾਡੇ ਅੱਗੇ।
ਹੋਰ ਚੱਕ ਲਓ ਮਿੰਟ। ਉਹ ਬਤਾ ਲੈਣ।
ਬਣ ਰਹੀ ਵੀਡੀਓ? ਵੀਡੀਓ। ਥੱਲੇ ਆ ਜਾਓ, ਥੱਲੇ ਆਈ ਜਾਓ, ਥੱਲੇ ਆਈ ਜਾਓ, ਥੱਲੇ ਆਈ ਜਾਓ। ਪਾਓ ਯਾਰ, ਸਾਰਿਆਂ ਦੇ ਪਾ ਦਿਓ, ਸਾਰਿਆਂ ਦੇ ਪਾਓ। ਆ ਸਰਦਾਰ ਚਰਨਜੀਤ ਸਿੰਘ ਸ਼ਿੰਗਾਰੀ ਵਾਲਾ, ਦੀਵਾਨ ਸਿੰਘ ਸਰਪੰਚ ਪੱਲਣਪੁਰ, ਜੋਗਿੰਦਰ ਸਿੰਘ, ਪ੍ਰਭਜੋਤ ਸਿੰਘ ਸ਼ਿੰਗਾਰੀ ਵਾਲਾ, ਸੋਹਣ ਸਿੰਘ, ਪਾ ਲਓ ਯਾਰ। ਦੇਖੋ, ਇਹ ਤੁਹਾਡਾ ਆਪਣਾ ਹੀ ਪ੍ਰੋਗਰਾਮ ਹੈ। ਧਰਮਿੰਦਰ ਸਿੰਘ, ਰਾਜਵੀਰ ਸਿੰਘ, ਬਰਿੰਦਰ ਸਿੰਘ, ਸੁਖਵਿੰਦਰ ਸਿੰਘ, ਗੁਰਵਿੰਦਰ ਸਿੰਘ, ਮੱਖਣ ਜੈਂਤੀ ਮਾਜਰੀ, ਕਾਲਾ ਬਗਿੰਦੀ, ਅਰਵਿੰਦ ਪੁਰੀ ਜੀ, ਕਿੱਧਰ ਨੇ ਪੁਰੀ ਸਾਹਿਬ? ਦਰਸ਼ਨ ਕਰਾ ਦਿਓ ਪੁਰੀ ਸਾਹਿਬ ਦੇ। ਅਰਵਿੰਦ ਪੁਰੀ ਜੀ। ਸੋਹਣ ਲਾਲ ਗੁਪਤਾ ਮਾਸਟਰ ਜੀ ਰਾਣੀ ਮਾਜਰਾ ਤੋਂ, ਸੰਦੀਪ ਸਿੰਘ, ਜਗਵਿੰਦਰ ਸਿੰਘ, ਗੁਰਪ੍ਰੀਤ ਸਿੰਘ ਬੌਬੀ ਤੇ ਰਾਜਵੀਰ ਸਿੰਘ ਗੁਰਜੀਤ।
ਤੀੜੇ ਤੋਂ ਜਿਹੜੇ ਬੰਦੇ ਆਏ ਵੇ, ਉਹ ਵੀ ਬੁਲਾ ਲਓ।
ਨਾਮ ਦੱਸ ਦਿਓ।
ਬਲਵਿੰਦਰ ਸਿੰਘ ਹੈ ਜੀ, ਸਤਵਿੰਦਰ ਸਿੰਘ ਹੈ।
ਤੀੜੇ ਤੋਂ ਬਲਵਿੰਦਰ ਸਿੰਘ, ਸਤਵਿੰਦਰ ਸਿੰਘ ਜਿਹੜੇ ਆਏ, ਉਹ ਵੀ ਕਿਰਪਾ ਕਰਕੇ ਅੱਗੇ ਆ ਜਾਓ।
ਸਤਵਿੰਦਰ ਸਿੰਘ।
ਸਨੀ ਜੀ ਵੀ ਆ ਜਾਓ, ਸਨੀ ਜੀ ਤੀੜੇ ਤੋਂ ਆ ਜਾਓ, ਆ ਜਾਓ, ਆ ਜਾਓ। ਬੁਲਾ ਲਓ, ਸਾਰਿਆਂ ਨੂੰ ਬੁਲਾ ਲਓ। ਉਹ ਚੌਧਰੀ ਸਾਹਿਬ ਕਿੱਥੇ?
ਸੱਤੂ ਪੱਲਣਪੁਰ।
ਹੈਂ?
ਸੱਤੂ ਪੱਲਣਪੁਰ।
ਸੱਤੂ ਪੱਲਣਪੁਰ ਤੋਂ, ਸਾਡਾ ਵੀਰ ਸੱਤੂ ਪੱਲਣਪੁਰ ਤੋਂ, ਉਹ ਵੀ ਆ ਜੇ। ਚੌਧਰੀ ਸਾਹਿਬ, ਤੁਸੀਂ ਇੱਧਰ ਆ ਜਾਓ।
ਮੇਰਾ ਖਿਆਲ ਤਾਂ ਬਸ ਹੀ ਹੈ। ਬਾਜੀ, ਅੱਛਾ 2 ਮਿੰਟ, ਕਹਿੰਦੇ 2 ਮਿੰਟ ਖੜ ਜਾਓ, 2 ਮਿੰਟ। ਅੱਛਾ, ਰਹਿ ਨਾ ਜਾਵੇ।
ਇੱਕ ਨਾ ਲੰਬੜਦਾਰ ਜੀ ਦੇ ਸਰੋਪਾ ਪਵਾਉਣਾ ਮਨਿੰਦਰ ਚਾਹਲ ਜੀ ਦਾ। ਮਹਿੰਦਰ ਚਾਹਲ।
ਮਹਿੰਦਰ ਚਾਹਲ ਲੰਬਰਦਾਰ ਸਾਹਿਬ ਕਿੱਥੇ ਨੇ? ਜੇ ਆਵਾਜ਼ ਸੁਣਦੇ ਆ ਜਾਓ ਜੀ। ਚਾਹਲ ਸਾਹਿਬ, ਚਾਹਲ ਸਾਹਿਬ ਆ ਜਾਓ ਜੀ, ਆ ਜਾਓ। ਖੜੋ ਉਰੇ, ਉਰੇ ਖੜੋ।
ਲੱਖੀ ਲਿਆ ਪੁੱਤ, ਹੋਰ ਚੱਕ ਲਿਆਓ, ਲਿਆਓ, ਪਾਓ ਅੱਗੇ ਆ ਕੇ।
ਤੁਸੀਂ ਉਧਰ ਨੂੰ ਮੂੰਹ ਕਰਕੇ ਖੜੋ।
ਇੱਕ ਮਿੰਟ ਕਰ ਦੇ।
ਬਸ ਸਾਰਿਆਂ ਦੇ ਪਏ ਵੇ ਹੁਣ ਤਾਂ ਇੱਥੇ।
ਉਹ ਪਰਲੇ ਪਾਸੇ ਰਹਿ ਗਏ ਜਿਹੜੇ।
ਉਹ ਵੀ
ਆਪਾਂ ਪਿੱਛੇ।
ਫੜਾ ਦੇ ਉਧਰ, ਉਧਰ ਫੜਾ ਦਿਓ। ਚਲੋ ਪਾ ਦਿਓ ਬੇਟਾ, ਪਾ ਦਿਓ, ਸਾਰਿਆਂ ਦੇ ਪਾ ਦਿਓ।